ਭੈਣ ਜੀ, ਤੁਹਾਨੂੰ ਐਂ ਤਾਂ ਨਹੀਂ ਲੱਗਦਾ ਕਿਤੇ ਕਿਤੇ ਵੀ ਐਵੇਂ ਅਮਰੀਕਾ ਛੱਡ ਕੇ ਐਵੇਂ ਸਿਆਪਾ ਹੀ ਪਾ ਲਿਆ, ਕੁਲਦੀਪ ਮਿਨਿਸਟਰ ਬਣ ਗਿਆ, ਰੋਜ਼ 100 ਬੰਦਾ ਉੱਠ ਗਿਆ, 100 ਬੰਦਾ ਆ ਗਿਆ, ਵੀ ਜ਼ਿੰਦਗੀ ਸਿਆਪੇ ਨੂੰ ਹੀ ਪਾਲੀ?
<laughs> ਨਹੀਂ, ਇਸ ਤਰ੍ਹਾਂ ਨਹੀਂ ਲੱਗਦਾ, ਪਰ ਇਸ ਤਰ੍ਹਾਂ ਲੱਗਦਾ ਕਿ ਪਤੀ ਗਵਾਚ ਗਿਆ।
ਹਾਂ ਹਾਂ,
ਇਹ ਲੱਗਦਾ ਹੈ।
ਘਰ ਵਾਲਾ ਗਵਾ ਲਿਆ।
ਇਹਦੀ ਘਰ ਵਾਲਾ ਇਹ ਮੈਨੂੰ ਕਹਿ ਦਿੰਦੀ ਮੇਰੇ ਭਾਅ ਦਾ ਤੂੰ ਗਵਾਚ ਗਿਆ।
ਇਹ ਗਵਾਚ ਗਿਆ ਵੀ ਘਰ ਵਾਲਾ ਗਵਾਚ ਗਿਆ, ਬਾਕੀ ਹੋਰ ਸਭ ਸੰਤੁਸ਼ਟ ਆ।
ਆਰਥਿਕਤਾ ਬਹੁਤ ਵੱਡੀ ਮਾਰ ਹੈ। ਸੋ ਸਾਡੇ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਸਾਡੇ 'ਚ ਮੌਕਾ ਮਿਲ ਜੇ ਬਸ। ਚੜ੍ਹਦੇ ਨੂੰ ਸਲਾਮਾਂ ਨੇ, ਪਰ ਉਹਨਾਂ ਨੂੰ ਜਿੱਤਣ ਜੋਗੇ ਤਾਂ ਕਰੀਏ ਨਾ ਪਹਿਲਾਂ। ਆਪਾਂ ਉਹਨਾਂ ਨੂੰ ਉਹ ਗੱਦੇ ਤਾਂ ਦੇਈਏ ਜਿਹਦੇ ਤੇ ਕੁਸ਼ਤੀ ਹੁੰਦੀ ਹੈ। ਅਸੀਂ ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਹਾਂ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਉਸ ਦੀ। ਅਸੀਂ ਕਿਹਾ 8-8 ਲੱਖ ਰੁਪਏ ਏਸ਼ੀਆ ਨੂੰ, 15 ਲੱਖ ਓਲੰਪਿਕ ਵਾਲਿਆਂ ਨੂੰ ਤਿਆਰੀ ਕਰਨ ਦਾ ਦੇਈਏ ਪਹਿਲਾਂ, ਜਿੱਤਣ ਜੋਗੇ ਤਾਂ ਕਰੋ ਨਾ ਪਹਿਲਾਂ।
ਹਾਂ,
ਤੇ ਮੈਂ ਸੁਣਿਆ ਤੁਸੀਂ ਘਰੇ ਵੀ ਗੈਸ ਸਿਲੰਡਰ ਦੀ ਬਜਾਏ ਚੁੱਲ੍ਹਾ ਬਹੁਤਾ ਵਰਤ।
ਚੁੱਲ੍ਹਾ ਬਾਲਦੀ ਔਰ ਮੈਨੂੰ ਬਹੁਤ ਸ਼ੌਂਕ।
ਇਹ ਇਸ ਵਕਤ ਪ੍ਰੋਗਰਾਮ ਵੇਖ ਰਹੇ ਦੋਸਤਾਂ ਮਿੱਤਰਾਂ ਦੇ ਲਈ, ਈਵਨ ਕਿ ਸਾਡੇ ਆਪਦੇ ਪਰਿਵਾਰ ਦੇ ਲਈ ਵੀ ਇਹ ਨਸੀਹਤ ਹੈ, ਕੈਬਨਿਟ ਮੰਤਰੀ ਦੀ ਘਰ ਵਾਲੀ ਚੁੱਲ੍ਹੇ ਤੇ ਰੋਟੀਆਂ ਬਣਾਉਂਦੀ ਹੈ। ਸਟੈਂਡਰਡ ਡਾਊਨ ਨਹੀਂ ਹੁੰਦਾ ਇਹਦੇ ਨਾਲ। ਮੇਨ ਗੱਲ ਇਹ ਹੈ ਕਿ ਤੁਹਾਡੀ ਸਿਹਤ ਜਿਹੜੀ ਹੈ ਉਹ ਬਿਲਕੁਲ ਦਰੁਸਤ ਰਹਿੰਦੀ ਹੈ।
ਮੇਨ ਗੱਲ ਕਿ ਮੈਂ ਆਪਣੇ ਪਰਿਵਾਰ ਨੂੰ ਤੰਦਰੁਸਤ ਕਿੱਦਾਂ ਰੱਖਣਾ। ਮੈਨੂੰ ਕੋਈ ਆਪਣੇ ਨਾਲ, ਆਪਣੀ ਬਿਊਟੀ ਨਾਲ, ਆਪਣੇ ਫੇਸ਼ੀਅਲ ਨਾਲ, ਆਪਣੀ ਕਾਸੇ ਨਾਲ ਨਹੀਂ ਹੈਗਾ। ਮੇਰਾ ਸਿਰਫ ਮੇਨ ਆਈਡੀਆ ਕਿ ਮੈਂ ਆਪਣੇ ਪਰਿਵਾਰ ਨੂੰ ਤੰਦਰੁਸਤ ਕਿਸ ਤਰ੍ਹਾਂ ਰੱਖਣਾ।
ਤੰਦਰੁਸਤੀ ਮੇਨ। ਪਰ ਹੁਣ ਤਾਂ ਜੇ ਕੁੜੀਆਂ ਨੂੰ ਕਹਿ ਦਈਏ ਵੀ ਅੱਗ ਬਾਲੋ, ਆਂਹਦੀਆਂ ਐਡਾ ਸਿਆਪਾ ਕਿਹੜਾ ਕਰੇ।
ਹਾਂ, ਇਹ ਤਾਂ ਹੈ।
ਪਰਿਵਰਤਨ ਤਾਂ ਆਇਆ ਤੁਹਾਨੂੰ ਲੱਗਦਾ ਨਾ ਪੀੜ੍ਹੀ 'ਚ?
ਆ ਬਹੁਤ ਜ਼ਿਆਦਾ ਪੀੜ੍ਹੀ 'ਚ ਨਹੀਂ, ਅਗਲੀ ਪੀੜ੍ਹੀ ਬੱਚਿਆਂ ਦੀ ਤਾਂ ਆਪਾਂ ਨੂੰ ਨਹੀਂ ਕਹਿਣੀ ਚਾਹੀਦੀ, ਜਿਹੜੀ ਮੇਰੀ ਏਜ ਦੀਆਂ ਆ ਉਹਨਾਂ 'ਚ ਬਹੁਤ ਆ ਗਿਆ।
ਹੂੰ ਹੂੰ ਬਿਲਕੁਲ ਠੀਕ ਕਹਿ ਰਹੇ ਤੁਸੀਂ,
ਉਹ ਕਹਿਣਾ ਕਰਨਾ ਨਹੀਂ ਚਾਹੁੰਦੀਆਂ ਕੁਛ ਵੀ।
ਕਰਨਾ ਨਹੀਂ ਚਾਹੁੰਦੀਆਂ।
ਮੈਂ ਖੁਦ ਆਪਣਾ ਕੰਮ ਆਪ ਕਰਨਾ ਚਾਹੁੰਦੀ।
ਪਰ ਤੁਹਾਨੂੰ ਸ਼ਾਬਾਸ਼ੀ ਹੈ ਜੀ, ਤੁਹਾਨੂੰ ਸਲੂਟ ਹੈ, ਤੁਸੀਂ ਜੋ ਕਰ ਰਹੇ ਹੋ ਇਹ ਮੇਰਾ ਵੈਸੇ ਡ੍ਰੀਮ ਪ੍ਰੋਜੈਕਟ ਹੈ ਜੋ ਤੁਸੀਂ ਇਹ ਕਰ ਰਹੇ ਹੋ, ਇਹ ਬੜੀ ਕਾਬਲੇ ਤਾਰੀਫ।
ਨਹੀਂ ਨਹੀਂ,
ਔਰ ਅੱਜ ਦੇ ਅਜੋਕੇ ਦੌਰ ਵਿੱਚ ਧਾਲੀਵਾਲ ਸਾਹਿਬ, ਮੇਰਾ ਖਿਆਲ ਇਹ ਹੈ ਵੀ ਜੇ ਪੰਜਾਬੀ ਇਸ ਗੱਲ ਨੂੰ ਸਮਝ ਜਾਣ ਕਿ ਘਰ ਦਾ ਪੈਦਾ ਕਰਕੇ ਜ਼ਮੀਨ ਚੋਂ ਪੈਦਾ ਹੋਇਆ ਅਸੀਂ ਖਾਈਏ ਤਾਂ ਇਦੂ ਵਧੀਆ ਚੀਜ਼ ਨਹੀਂ।
ਨਾ ਨਾ ਪੱਕਾ। ਹਾਂ ਹਾਂ,
ਫਿਰ ਸਾਨੂੰ ਕੈਂਸਰ ਵਾਲੇ ਹਸਪੀਟਲ 'ਚ ਲਾਈਨਾਂ ਲੱਗੀਆਂ ਨਹੀਂ ਮਿਲਣਗੀਆਂ, ਲਿਵਰ ਵਾਲੇ ਹਸਪੀਟਲ 'ਚ ਸਾਨੂੰ ਲਾਈਨਾਂ ਲੱਗੀਆਂ ਨਹੀਂ ਮਿਲਣਗੀਆਂ।
ਨਾ ਨਾ ਨਾ। ਮੈਂ ਤਾਂ ਸੋਢੀ ਸਾਹਿਬ, ਤੁਸੀਂ ਚੰਡੀਗੜ੍ਹ ਆਏ ਨਾ ਘਰ, ਉੱਥੇ ਵੀ ਇੱਕ ਪਾਸੇ ਮੈਂ ਸਬਜ਼ੀ ਲਵਾਈ ਜੇ, ਉਹ ਘਰ 'ਚ ਹੋਈ।
ਆਇਆ ਜੀ ਮੈਂ। ਹਾਂ,
ਹਲੇ ਇਹ ਨਹੀਂ ਜਾਂਦੇ, ਕੋਈ ਜੀ ਨਹੀਂ ਮੇਰਾ ਜਾਂਦਾ, ਮੈਂ ਇਕੱਲਾ ਜਾਂਦਾ।
ਅੱਛਾ,
ਇਹ ਕਹਿੰਦੇ ਅਸੀਂ ਕੀ ਕਰਨਾ, ਕੋਈ ਨਹੀਂ, ਅਸੀਂ ਆਪਣਾ ਕੰਮ ਕਰਦੇ ਹਾਂ।
ਹਾਂ,
ਨਹੀਂ ਤੇ ਲੋਕਾਂ ਨੂੰ, ਬੱਚਿਆਂ ਨੂੰ, ਇਹਨਾਂ ਲੇਡੀ ਨੂੰ ਬੜਾ ਮੋਹ ਹੁੰਦਾ ਵੀ ਚੰਡੀਗੜ੍ਹ ਘਰ ਮਿਲ ਗਿਆ ਜੀ, ਉੱਥੇ ਚੱਲਦੇ ਹਾਂ। ਤੇ ਮੈਂ ਕਿਹਾ ਜਦੋਂ ਦੇ 2 ਸਾਲ ਹੀ ਹੋ ਚੱਲੇ ਹੁਣ ਮੰਤਰੀ ਬਣਿਆ ਨੂੰ, ਮੈਂ ਕਿਹਾ 4-5 ਵਾਰ ਗਈ ਹੈ ਸਾਰੀ।
ਬਿਲਕੁਲ, ਹਾਂਜੀ,
ਕੋਈ ਕਦੇ ਕੋਈ ਕੰਮ ਹੋਵੇ, ਸ਼ਾਪਿੰਗ ਵਗੈਰਾ ਕਰਨੀ ਹੈ, ਫੇਰ ਭਾਵੇਂ ਚੱਲ ਜਾਣ, ਕੋਈ ਜੀ ਨਹੀਂ ਜਾਂਦਾ ਜੀ।
ਠੀਕ ਹੈ, ਹਾਂਜੀ, ਬਿਲਕੁਲ, ਇਸ ਮਿੱਟੀ ਨਾਲ ਪਿਆਰ।
ਸਭ ਲੋਕ ਐ ਮਿੱਟੀ ਨਾਲ ਪਿਆਰ ਕਰਦੇ। ਇਹ ਕਹਿੰਦੇ ਸਾਡੀ ਅਸਲ ਮਿੱਟੀ ਇਹੀ ਆ ਵੀ ਅਸੀਂ ਇੱਥੇ ਰਹਿਣਾ।
ਧਾਲੀਵਾਲ ਸਾਹਿਬ, ਮੈਂ ਵੀ ਚਾਹੂੰਗਾ ਤੁਸੀਂ ਸੁਣਨ ਵਾਲਿਆਂ ਨੂੰ, ਖਾਸ ਤੌਰ ਤੇ ਜਿਹੜੇ ਪੰਜਾਬ 'ਚ ਰਹਿੰਦੇ ਲੋਕ ਹੈ, ਮਾਫ ਕਰਿਓ, ਇਹ ਮੰਨਿਆ ਜਾਂਦਾ ਵੀ ਪੰਜਾਬੀ ਬਹੁਤੇ ਨਿਕੰਮੇ ਹੋ ਗਏ, ਵੀ ਘਰੇ ਲੋਕ ਟਾਈਲਾਂ ਲਾ ਕੇ ਲੋਕ ਵਿਹੜਾ ਪੱਕਾ ਕਰ ਲੈਂਦੇ ਆ, ਪਰ ਸਬਜ਼ੀ ਲਾਉਣੀ ਠੀਕ ਨਹੀਂ ਸਮਝਦੇ।
ਹਾਂ,
ਤੁਸੀਂ ਕੀ ਕਹਿਣਾ ਚਾਹੁੰਦੇ ਆ?
ਵੇਖੋ, ਮੈਂ ਜਿੱਦਾਂ ਮੇਰੀ ਵਾਈਫ ਦੱਸ ਰਹੀ ਸੀ ਨਾ, ਇਹ ਪਹਿਲਾਂ ਪੋਲੀ ਹਾਊਸ 1 ਏਕੜ ਦੇ ਵਿੱਚ ਸੀਗਾ, ਉਹ ਜਿੱਥੇ ਪਾਰਕਿੰਗ ਬਣੀ ਨਾ, ਫਿਰ ਘਟਾਤਾ।
ਹਾਂ,
ਜਦੋਂ ਪੋਲੀ ਹਾਊਸ ਬਣਾਇਆ, ਸਾਡੀ ਮਿੱਟੀ ਰੋਹੀ ਦੀ ਸੀ, ਮੈਂ ਕਰੀਬ 200 ਟਰਾਲੀ ਰੂੜੀ ਦੀ ਪਿੰਡਾਂ ਚੋਂ ਇਕੱਠੇ ਕਰਕੇ ਪਾਈ ਇੱਥੇ, ਤੇ ਮੈਨੂੰ ਲੋਕ ਮਖੌਲ ਕਰਦੇ ਸੀ ਵੀ ਤੂੰ ਅਮਰੀਕਾ ਤੋਂ ਆਇਆ, ਤੂੰ ਕਿਹੜਾ ਕੰਮ ਕਰਨਾ? ਮੈਂ ਕਿਹਾ ਨਹੀਂ ਯਾਰ, ਆਪਾਂ ਕਰਨਾ। ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਯਾਰ ਆਹ ਕਿੰਨਾ ਕੁ ਥਾਂ ਹੈ, ਵੱਧ ਤੋਂ ਵੱਧ 2 ਕਨਾਲਾਂ ਥਾਂ ਹੈ, ਕੋਈ ਚੀਜ਼ ਨਹੀਂ ਮੁੱਕਦੀ ਸਾਡੇ ਕੋਲ।
ਬਿਲਕੁਲ ਸਹੀ ਗੱਲ ਆ। ਆ ਜੇ ਕਿਸੇ ਕੋਲ, ਤੁਹਾਡੇ ਕੋਲ ਵੀ 6 ਕਿੱਲੇ ਪੈਲੀ ਹੈ, ਜੇ ਤੁਸੀਂ 5-6 ਕਿੱਲੇ ਜ਼ਮੀਨ ਚੋਂ ਕਨਾਲ ਬੀਜ ਵੀ ਲਾਉਂਗੇ ਤਾਂ ਕੋਈ ਘਾਟਾ ਨਹੀਂ ਪੈਣ ਲੱਗਿਆ।
ਆਪਾਂ ਕਿਉਂ ਨਹੀਂ ਕਰਦੇ? ਹਾਂ, ਨਹੀਂ ਘਾਟਾ ਪਿਆ ਸਾਨੂੰ ਤਾਂ, ਕਦੀ ਘਾਟਾ ਨਹੀਂ ਪਿਆ। ਤੇਲ ਘਰ ਦਾ, ਹਰ ਚੀਜ਼, ਗੁੜ ਘਰ ਦੀ, ਕਿੰਨੀਆਂ ਚੀਜ਼ਾਂ ਵੇਖੋ ਘਰ ਦੀਆਂ ਘਰ ਦੀਆਂ, ਦੁੱਧ, ਪਨੀਰ, ਦਹੀਂ, ਲੱਸੀ, ਹਰ ਚੀਜ਼ ਘਰ ਦੀ ਹੈ ਯਾਰ।
ਹਾਂ, ਹਰ ਚੀਜ਼ ਕਰਦੀ ਹੈ।
ਸਮਝਦੇ ਕਿ ਨਹੀਂ ਗੱਲ?
ਬਿਲਕੁਲ ਸਹੀ ਗੱਲ।
ਹਾਂ, ਹੁਣ ਤੇ ਚਲੋ ਆਪਾਂ ਨਹੀਂ ਤਾਂ ਪਹਿਲਾਂ ਜਦੋਂ ਸੀਗੇ, ਹੁਣ ਤਾਂ ਆਪਾਂ ਪੀਂਦੇ ਨਹੀਂ, ਜਦੋਂ ਪੀਂਦੇ ਸੀ ਉਦੋਂ ਦੇਸੀ ਦਾਰੂ ਵੀ ਘਰ ਦੀ।
ਬਿਲਕੁਲ ਠੀਕ ਹੈ।
ਦੇਖੋ ਤਾਂ ਉਹ ਵੀ ਆਪਣੇ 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 ਗੁੜ ਦੀ ਕੱਢ ਲਈ, ਘਰ ਦੇ ਗੁੜ ਪਾ ਕੇ ਕੱਢ ਲਈ ਦੀ, ਕਿਉਂਕਿ ਆਪਾਂ ਤਾਂ ਗਰੀਬ ਬੰਦੇ ਯਾਰ, ਸ਼ਰਾਬ ਮਹਿੰਗੀ ਬੜੀ ਹੈ, ਇੰਨੀ ਮਹਿੰਗੀ ਬੋਤਲ ਕਿੱਥੋਂ ਲਿਆਵੇ ਬੰਦਾ?
ਹਾਂ, ਘਰ ਦਾ ਗੁੜ ਪਾ ਗਿਆ। ਅੱਛਾ, ਤੁਹਾਡੀ ਸਰਕਾਰ ਆ, ਸਸਤੀ ਕਰ ਦਿਓ।
ਨਹੀਂ ਨਹੀਂ, ਮਤਲਬ 500-600 ਦੀ ਬੋਤਲ ਲਿਆਈਏ ਪ੍ਰਾਹੁਣਿਆਂ ਲਈ।
ਹਾਂ,
ਉਹ ਤਾਂ ਚਲੋ ਆਪਣੇ ਕੋਲ ਕੋਈ ਪੀਣ ਵਾਲਾ ਵੀ ਨਹੀਂ ਹੁੰਦਾ, ਇਦਾਂ ਦੀ ਹੈ ਨਹੀਂ।
ਹੁਣ ਪੈਗ ਪੁੱਗ ਲਾਉਣਾ ਬੰਦ ਕਰਤਾ?
ਨਹੀਂ ਨਹੀਂ, ਮੈਂ ਪਹਿਲਾਂ ਵੀ ਨਹੀਂ ਲਾਉਂਦਾ, ਮੈਂ ਲਵਾਉਂਦਾ।
ਅੱਛਾ, ਲਵਾਉਂਦੇ ਸੀ।
ਹਾਂ, ਜਦੋਂ ਤੁਸੀਂ ਉਹ ਜਦੋਂ ਮੈਨੂੰ ਟਹਿਲ ਸੇਵਾ ਕਰਨ ਦੀ ਬਹੁਤ ਆਦਤ ਹੈ ਵੀ ਪ੍ਰਾਹੁਣਾ ਪੁਰਾਣਾ ਆਵੇ ਤੇ ਆਪਣਾ ਮੀਟ ਮੁਰਗਾ ਬਣਾਓ ਤੇ ਭਾਵੇਂ ਦੇਸੀ ਸ਼ਰਾਬ ਆ, ਆਇਓ ਭਗਤ ਕਦੋਂ, ਸਮਝਦੇ ਕਿ ਨਹੀਂ ਗੱਲ?
ਅੱਛਾ, ਹਾਂ ਠੀਕ ਹੈ।
ਅਸੀਂ ਦੋਵੇਂ ਜੀ ਖੁਸ਼ ਹੁੰਦੇ ਜਦੋਂ ਕੋਈ ਪ੍ਰਾਹੁਣਾ ਆਉਂਦਾ।
ਪਰ ਤੁਸੀਂ ਇੱਕ ਗੱਲ ਭੁੱਲੋ ਨਾ, ਜਿਹੜੀ ਤੁਹਾਨੂੰ ਸ਼ੌਂਕ ਹੈ ਨਾ, ਉਹ ਸ਼ੌਂਕ ਤੁਹਾਨੂੰ ਮੈਡਮ ਦੇ ਸਿਰ ਤੇ ਹੀ ਹੈ। ਜੇ ਇਧਰੋਂ ਬਣਦੀਆਂ ਧਾਲੀਵਾਲ ਸਾਹਿਬ, ਫੇਰ ਹੀ ਤੁਹਾਡੇ ਫੀਤੀ ਲੱਗਦੀ।
ਨਾ ਨਾ, ਇਹਨਾਂ ਦੇ ਸਿਰ ਤੇ ਮੈਂ ਤਾਂ ਸਰ ਹਰ ਥਾਂ ਤੇ ਕਹਿੰਦਾ ਵੀ ਮੈਂ ਭਰਾਵਾ ਆਪਣੀ ਵਾਈਫ ਦੇ ਸਿਰ ਤੇ ਹੀ ਹਾਂ।
ਠੀਕ ਹੈ,
ਕਿਉਂਕਿ ਰੋਟੀ ਮਿਲਦੀ ਹੈ, ਚੰਗੀ ਮਿਲਦੀ ਹੈ ਤੇ ਆਪਾਂ ਸਿਹਤ ਤੰਦਰੁਸਤ ਹੈ। ਹਾਲਾਂ ਮੈਨੂੰ ਸ਼ੂਗਰ ਦੀ ਪ੍ਰੋਬਲਮ ਹੈ, ਬੀਪੀ ਦੀ ਪ੍ਰੋਬਲਮ ਹੈ, ਪਰ ਜਿਹੜੀ ਇਹ ਖੁਰਾਕ ਦਿੰਦੇ ਆ, ਘਰੋਂ ਮਿਲਦੀ ਆ, ਉਹਦੇ ਨਾਲ ਕਦੀ ਕੋਈ ਬਹੁਤ ਜ਼ਿਆਦਾ ਪ੍ਰੋਬਲਮ ਨਹੀਂ ਆਈ, ਠੀਕ ਰਹਿੰਦੀ।
ਹਾਂ ਠੀਕ ਹੈ,
ਮਤਲਬ ਜੇ ਤੁਸੀਂ ਯਾਰ, ਮੈਂ ਤਾਂ ਕਿਸਾਨਾਂ ਨੂੰ ਕਹੂੰਗਾ ਯਾਰ, ਆ 5 ਮਰਲੇ ਤੁਸੀਂ ਨਾ ਮਤਲਬ ਬੀਜ ਲਓ, 5 ਮਰਲਿਆਂ 'ਚ ਇੱਕ ਪਰਿਵਾਰ ਜਿਹੜਾ ਆਪਣੀ ਹਰ ਚੀਜ਼ ਖਾ ਸਕਦਾ।
ਬਿਲਕੁਲ ਸਹੀ ਗੱਲ ਤੁਹਾਡੀ। ਹਾਂ, ਬਿਲਕੁਲ ਸਹੀ ਗੱਲ।
ਸਮਝਦੇ ਕਿ ਨਹੀਂ ਗੱਲ? ਹਾਂ, ਕਿੰਨੇ
ਮੇਰੇ ਖਿਆਲ ਤੁਸੀਂ 20-25 ਚੀਜ਼ਾਂ ਪੈਦਾ ਕਰ ਰਹੇ ਹੋ ਘਰ ਦੇ ਵਿੱਚ।
ਹਾਂਜੀ, ਇਹ ਅਸੀਂ ਆਪਣਾ ਮਤਲਬ ਲੈਟਸ ਵਗੈਰਾ, ਲੈਟਸ, ਮੂਲੀ ਤੇ ਇਹ ਸ਼ਲਗਮ ਜਿਹੜੇ ਗਰਮੀਆਂ 'ਚ ਨਹੀਂ ਮਿਲਦੇ, ਸਿਆਲ ਦੀ ਆਪਣੀ ਸਬਜ਼ੀ ਇਹੋ, ਇਹ ਅਸੀਂ ਹੁਣ ਫੇਰ ਲਾ ਦਿੱਤੇ ਆ।
ਹਾਂ, ਫੇਰ ਲਾ ਦਿੱਤੇ,
ਪਹਿਲੇ ਸਾਡੇ ਖਤਮ ਹੋ ਗਏ, ਅਸੀਂ ਫੇਰ ਲਾ।
ਫੇਰ ਲਾ।
ਫੇਰ ਲਾ ਦਿੱਤੇ। ਬਹੁਤ ਵਧੀਆ।
ਉਹ ਤੁਸੀਂ ਦੇਖੋ ਅਸੀਂ ਕਿੰਨੇ ਜੀ ਆ, ਮੈਂ, ਇਹ ਮੇਰਾ ਬੇਟਾ, 9, ਦੋ ਪੋਤੇ ਆ।
ਹੂੰ
ਪੁਲਿਸ ਵਾਲੇ ਕਿੰਨੇ ਆ?
ਹੂੰ
ਚਲੋ ਪਹਿਲਾਂ ਤੇ ਨਹੀਂ ਸੀਗੇ, ਜਦੋਂ ਦੇ ਮੰਤਰੀ ਬਣੇ ਆ ਇਹ 17 18 ਬੰਦੇ ਵੀ ਮਿਲੇ ਆ।
ਹਾਂ,
ਸਾਰਿਆਂ ਨੂੰ ਰੋਟੀ ਅਸੀਂ ਘਰੋਂ ਖਵਾਉਂਦੇ ਆ।
ਅੱਛਾ,
ਹਾਂ, ਇੱਥੇ ਬੈਠੇ ਆ ਕਿਉਂਕਿ ਪੁਲਿਸ ਵਾਲੇ ਵਿਚਾਰੇ ਕਿੱਥੋਂ ਰੋਟੀ ਖਾਣ, ਸਾਡੇ ਵਰਗੇ ਹੀ ਆ, ਸਾਡੇ ਜਿੱਦਾਂ ਦੇ ਅਸੀਂ ਆ, ਉਹ ਵੀ ਆਮ ਘਰਾਂ ਦੇ ਮੁੰਡੇ ਆ।
ਹਾਂ ਠੀਕ ਹੈ,
ਉਹ ਤਿੰਨੇ ਟਾਈਮ ਇੱਥੋਂ ਰੋਟੀ ਉਹਨਾਂ ਨੂੰ ਜੋ ਬਣਦਾ, ਸਾਗ ਬਣ ਜੇ, ਜੋ ਵੀ ਬਣ ਜੇ, ਖੁੱਲਾ ਬਣਾਉਂਦੀਆਂ ਵੱਡੇ ਪਤੀਲਿਆਂ 'ਚ, ਤੇ ਉਹ ਵੀ ਖਾਂਦੇ ਆ ਆਰਾਮ ਨਾਲ, ਬੜਾ ਬੜਾ ਵਧੀਆ ਚੱਲ।
ਹਾਂ ਠੀਕ ਹੈ। ਭੈਣ ਜੀ, ਤੁਹਾਨੂੰ ਐਂ ਤਾਂ ਨਹੀਂ ਲੱਗਦਾ ਕਿਤੇ ਕਿਤੇ ਵੀ ਐਵੇਂ ਅਮਰੀਕਾ ਛੱਡ ਕੇ ਐਵੇਂ ਸਿਆਪਾ ਹੀ ਪਾਲਿਆ, ਕੁਲਦੀਪ ਮਿਨਿਸਟਰ ਬਣ ਗਿਆ, ਰੋਜ਼ 100 ਬੰਦਾ ਉੱਠ ਗਿਆ, 100 ਬੰਦਾ ਆ ਗਿਆ, ਵੀ ਜ਼ਿੰਦਗੀ ਸਿਆਪੇ ਨੂੰ ਹੀ ਪਾਲੀ?
<laughs> ਨਹੀਂ, ਇਸ ਤਰ੍ਹਾਂ ਨਹੀਂ ਲੱਗਦਾ, ਪਰ ਇਸ ਤਰ੍ਹਾਂ ਲੱਗਦਾ ਕਿ ਪਤੀ ਗਵਾਚ ਗਿਆ।
ਹਾਂ ਹਾਂ,
ਇਹ ਲੱਗਦਾ ਹੈ।
ਘਰ ਵਾਲਾ ਗਵਾ ਲਿਆ।
ਇਹਦੀ ਘਰ ਵਾਲਾ, ਇਹ ਮੈਨੂੰ ਕਹਿ ਦਿੰਦੀ ਮੇਰੇ ਭਾਅ ਦਾ ਤੂੰ ਗਵਾਚ ਗਿਆ।
ਇਹ ਗਵਾਚ ਗਿਆ ਵੀ ਘਰ ਵਾਲਾ ਗਵਾਚ ਗਿਆ। ਬਾਕੀ ਹੋਰ ਸਭ ਸੰਤੁਸ਼ਟ ਆ।
ਅੱਛਾ, ਹਾਂ
ਖੁਸ਼ੀ ਆ ਕਿ ਖਾਣਾ ਬਣਾਉਂਦੇ ਆ, ਖਵਾਉਂਦੇ ਆ, ਆਪਣੇ ਆਪ 'ਚ ਬਿਜੀ ਰਹਿੰਦੇ ਆ।
ਹਾਂ, ਠੀਕ ਹੈ
ਔਰ ਮੈਂ ਇਹ ਵੀ ਕਹਿਣਾ ਚਾਹੁੰਦੀ ਆ ਤੁਹਾਡੇ ਮਾਧਿਅਮ ਰਾਹੀਂ, ਪਤਾ ਨਹੀਂ ਕਿਸੇ ਨੂੰ ਠੀਕ ਲੱਗੇ ਜਾਂ ਨਾ ਠੀਕ ਲੱਗੇ, ਪਰ ਮੈਂ ਕਹਿੰਦੀ ਆ ਕਿ ਮੇਰੀਆਂ ਭੈਣਾਂ ਨੂੰ ਅੱਗੇ ਆ ਕੇ ਕੰਮ ਜ਼ਰੂਰ ਕਰਨਾ ਚਾਹੀਦਾ।
ਜੀ। ਜੀ, ਕਰਨਾ ਚਾਹੀਦਾ। ਨਹੀਂ, ਤੁਸੀਂ ਬਹੁਤ ਸੋਹਣੀ ਗੱਲ ਕਹੀ ਹੈ।
ਖੇਤੀ ਦੇ ਵਿੱਚ ਆਪਣੀ ਨਿੱਕੀ ਨਿੱਕੀ ਸਬਜ਼ੀ ਵੀ ਭੈਣਾਂ ਬੀਜਣ ਤਾਂ ਆਦਮੀ ਸਿੱਖ ਜਾਂਦਾ ਹੈ
ਸਿੱਖ ਜਾਂਦਾ, ਬਿਲਕੁਲ ਸਹੀ ਗੱਲ ਹੈ।
ਤੇ ਸਾਨੂੰ ਉਹ ਕੰਮ ਕਰਨੇ ਚਾਹੀਦੇ।
ਨਹੀਂ, ਬਹੁਤ ਖੂਬ ਜੀ, ਬਹੁਤ ਮਿਹਰਬਾਨੀ।